ਤੁਰਕੀ ਬਾਣੀ ਆਈ ਤਿੰਨ ਸਗਲੀ ਚਿੰਤ ਮਟਾਈ ਦਇਆਲ ਪੁਰਖ ਮਿਹਰਬਾਨ ਹਰ ਨਾਨਕ ਸਾਚ ਵਖਾਨਾ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ ਗੁਰਬਾਣੀ ਕਹੇ ਸੇਵਕ ਜਨਮਾਨੈ ਅਰ ਤੱਕ ਗੁਰੂ ਨਿਸਤਾਰੇ ਗੂਜਰੀ ਕੀ ਵਾਰ ਮਹੱਲਾ ਤੀਜਾ ਸਿਕੰਦਰ ਬਿਰਾਹਿਮ ਕੀ ਵਾਰ ਕੀ ਧੁਨੀ ਗਾਉਣੀ ਇੱਕ ਓੰਕਾਰ ਸਤ ਗੁਰ ਪਰਸਾਦ ਸਲੋਕ ਮਹੱਲਾ ਤੀਜਾ ਇਹੋ ਜਗਤ ਮਮਤਾ ਮੋਆ ਜੀਵਨ ਕੀ ਬਿਦਨਾਹੇ ਗੁਰ ਕੈ ਭਣ ਜੋ ਚੱਲੇ ਤਾਂ ਜੀਵਨ ਪਦਵੀ ਪਾਹੇ ਇਹੋ ਜਗਤ ਮਮਤਾ ਮੂਆ ਜੀਵਨ ਕੀ ਬਿਦਨਾਹੇ ਗੁਰ ਕਾ ਭਾਣਾ ਜੋ ਚਲੈ ਤਾ ਜੀਵਨ ਪਦਵੀ ਪਾਹੇ ਓਏ ਸਦਾ ਸਦਾ ਜਨ ਜੀਵਤੇ ਜੋ ਹਰ ਚਿਰ ਨੀ ਚਿਤ ਲਾਹੇ ਨਾਨਕ ਨਦਰੀ ਮਨ ਵਸੈ ਗੁਰਮਖ ਸਹਜ ਸਮਾਹੇ ਮਹਲਾ ਤੀਜਾ ਅੰਦਰ ਸਹਿਸਾ ਦੁੱਖ ਹੈ ਆਪੈ ਸਿਰ ਤੰਦੈ ਮਾਰ ਦੂਜਾ ਭਾਏ ਸੁਤੇ ਕਬਹਿ ਨ ਜਾਗਹਿ ਮਾਇਆ ਮੋਹ ਪਿਆਰ ਨਾਮ ਨਾ ਚੇਤ ਹੈ ਬਦਨਾ ਵਿਚਾਰ ਹੈ ਇਹੋ ਮਨਮੁਖ ਕਾ ਆਚਾਰ ਹਰ ਨਾਮ ਨਾ ਪਾਇਆ ਜਨਮ ਬਿਰਥਾ ਗਵਾਇਆ ਨਾਨਕ ਜਮ ਮਾਰ ਕਰੇ ਖਵਾਰ ਨਾਮ ਨਾ ਚਿਤ ਹੈ ਸ਼ਬਦ ਨਾ ਵਿਚਾਰ ਹੈ ਇਹੋ ਮਨ ਮੁਖ ਕਾ ਆਚਾਰ ਹਰ ਨਾਮ ਨਾ ਪਾਇਆ ਜਨਮ ਬਿਰਥਾ ਗਵਾਇਆ ਨਾਨਕ ਜਮ ਮਾਰ ਕਰੇ ਖਾਰ ਸਤ ਗੁਰੂ ਜੀ ਬਾਣੀ ਦੇ ਵਿੱਚ ਫਰਮਾਨ ਕਰਦੇ ਨੇ ਅਕਾਲ ਪੁਰਖ ਇੱਕ ਹੈ ਅਤੇ ਸਤ ਗੁਰੂ ਦੀ ਕਿਰਪਾ ਨਾਲ ਮਿਲਦਾ ਹੈ ਇਹ ਜਗਤ ਅਣਪੱਤ ਚੀਜ਼ ਇਹ ਚੀਜ਼ ਮੇਰੀ ਬਣ ਜਾਏ ਇਹ ਚੀਜ਼ ਮੇਰੀ ਹੋ ਜਾਏ ਵਿੱਚ ਇਤਨਾ ਫਸਿਆ ਪਿਆ ਹੈ ਕਿ ਇਸ ਨੂੰ ਜਿਉਣ ਦੀ ਜਾਂਚ ਨਹੀਂ ਰਹੀ ਡੇੜੇ ਮਨੁੱਖ ਸਤਿਗੁਰੂ ਦੇ ਕੈ ਤੇ ਤੁਰਦੇ ਹਨ ਉਹ ਜੀਵਨ ਜੁਗਤ ਸਿੱਖ ਲੈਂਦੇ ਹਨ ਜੋ ਮਨੁੱਖ ਪ੍ਰਭੂ ਦੇ ਚਰਨਾਂ ਵਿੱਚ ਚਿੱਤ ਜੋੜਦੇ ਹਨ ਉਹ ਸਮਝੋ ਸਦਾ ਹੀ ਜਿਉਂਦੇ ਹਨ ਏ ਨਾਨਕ ਗੁਰੂ ਦੇ ਸਾਨ ਮੁਖ ਹੋਇਆ ਮੇਰ ਦਾ ਮਾਲਕ ਪ੍ਰਭੂ ਮਨ ਵਿੱਚ ਆ ਵਸਦਾ ਹੈ ਤੇ ਗੁਰਮੁਖ ਉਸ ਅਵਸਥਾ ਵਿੱਚ ਜਾ ਅਪੜਦੇ ਹਨ ਜਿੱਥੇ ਪਦਾਰਥਾਂ ਵੱਲ ਮਨ ਡੋਲਦਾ ਨਹੀਂ ਉਹਨਾਂ ਦੇ ਮਨ ਵਿੱਚ ਤੋਖਲਾ ਤੇ ਕਲੇਸ਼ ਟਿਕਿਆ ਰਹਿੰਦਾ ਹੈ ਤੇ ਦੁਨੀਆਂ ਦੇ ਝਮੇਲਿਆਂ ਦਾ ਏਖ ਪਾਣਾ ਆਪਣੇ ਸਿਰ ਉੱਤੇ ਆਪ ਸਹਿੇੜਿਆ ਹੋਇਆ ਹੈ ਜਿਨ੍ਹਾਂ ਦਾ ਮਾਇਆ ਨਾਲ ਮੋਹ ਪਿਆਰ ਹੈ ਜੋ ਮਾਇਆ ਦੇ ਪਿਆਰ ਵਿੱਚ ਮਸਤ ਹੋ ਰਹੇ ਹਨ ਇਸ ਗਫਲਤ ਵਿੱਚ ਉਹ ਕਦੇ ਜਾਗਦੇ ਨਹੀਂ ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਬੰਦਿਆਂ ਦੀ ਰਹਿਣੀ ਇਹ ਹੈ ਕਿ ਉਹ ਕਦੇ ਗੁਰ ਸ਼ਬਦ ਨਹੀਂ ਵਿਚਾਰਦੇ ਤੇ ਨਾ ਨਾਮ ਜਪਦੇ ਹਨ ਏ ਨਾਨਕ ਉਹਨਾਂ ਨੂੰ ਪਰਮਾਤਮਾ ਦਾ ਨਾਮ ਨਸੀਬ ਨਹੀਂ ਹੋਇਆ ਉਹ ਜਨਮ ਅਜਾਈਂ ਗਵਾਉਂਦੇ ਹਨ ਤੇ ਜਮ ਉਹਨਾਂ ਨੂੰ ਮਾਰ ਕੇ ਖੁਆਰ ਕਰਦਾ ਹੈ ਭਾਵ ਮੌਤ ਹੱਥੋਂ ਸਦਾ ਸੈਮੇ ਰਹਿੰਦੇ ਹਨ